Um,

سوچا <سؤال> ہو جائے گا سوچیا ہو جائے گا جی آئے ہاں دنیا چولی لے کے جانے درگاہی داتا بھیڑکا ماسک لے کے جائیے Move with ਗੱਲ ਜੂਤੂ ਕੋ ਚੁੜੂਤ ਭਾ ਮੈਂ ਤੋ ਅੰਦਾ ਬੜੇ ਸਤਕਾਰਯੋਗ ਨੇ ਹਾਜ਼ਰ ਹੋਏ ਨੇ ਸ਼੍ਰੀ ਸੁਰੇਸ਼ ਜੀ ਸਵਿਤਰੀ ਕਲਾਈ ਬੋਰਡ ਵੱਲੋਂ ਹਾਜ਼ਰ ਹੋਏ ਨੇ ਸ਼੍ਰੀ ਵਿਕਰਮ ਤਲਵਾਰ ਜੀ ਹਾਜ਼ਰ ਹੋਏ ਨੇ ਸਤਕਾਰ ਦਿੰਦਾ ਬੀਬੀ ਕਰਮਜੀਤ ਕੌਰ ਜੀ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਹਾਜ਼ਰ ਹੋਏ ਨੇ ਸਰਕਾਰ ਦੇ ਨਾਲ ਸਰਦਾਰ ਸੁਖੀ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਖਸ਼ਾਲਪੁਰ ਫਾਸਟ ਲਾਈਵ ਦੇਖ ਰਹੀ ਸਮੂਹ ਸੰਗਤਾਂ ਦਾ ਕੋਟਾਨ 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 ਕੋ ਧੰਨਵਾਦ ਜੀ ਆਪ ਜੀ ਦੀ ਅਸੀਸ ਔਰ ਆਪ ਜੀ ਦੇ ਅਸ਼ੀਰਵਾਦ ਸਦਕਾ ਸਿੱਖ ਵੈਲਫੇਅਰ ਸੁਸਾਇਟੀ ਹਸ਼ਾਲਪੁਰ ਅਜ 35ਵਾਂ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਕਰਵਾ ਰਹੀ ਹੈ ਆਪ ਜੀ ਸਾਰੀਆਂ ਸੰਗਤਾਂ ਦਾ ਕੋਟਾਨ ਕੋਟਾਨ ਕੋ ਧੰਨਵਾਦ ਜੀ ਅਸੀਂ ਆਸ਼ਾ ਕਰਦੇ ਹਾਂ ਕਿ ਅਗਲੇ ਸਾਲ ਵੀ ਐਸੇ ਤਰੀਕੇ ਨਾਲ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਕਰਵਾਵਾਂਗੇ ਜੀ ਔਰ ਆਪ ਸਾਈਆਂ ਸਗਤਾਂ ਦੇ ਸੰਬੋਧਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਜ਼ਰ ਬਹੁਤ ਭਗਾਣਾ ਦਿਨ ਹੈ ਭਗਾਣੀ ਘੜੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਰਵਸ ਜਿਹੜਾ ਹੈ ਮਹਾਨ ਕੀਰਤਨ ਦਰਬਾਰ ਸਿੱਖ ਵੈਲਫੇਅਰ ਸੁਸਾਇਟੀ ਦੁਆਰਾ 35ਵਾਂ ਮਹਾਨ ਕੀਰਤਨ ਦਰਬਾਰ ਜਿਹੜਾ ਹੈ ਉਹ ਚ ਨਸਤਕ ਮਸਤਕ ਹੋਣ ਦਾ ਗੁਰੂ ਚਰਨਾਂ 'ਚ ਮੌਕਾ ਮਿਲਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਔਰ ਅਸ਼ੀਰਵਾਦ ਲੈਣ ਦਾ ਮੌਕਾ ਮਿਲਿਆ ਔਰ ਮੈਂ ਸਮਝਦਾ ਇਹ ਜਿਹੜਾ ਕੀਰਤਨ ਦਰਬਾਰ ਸਾਡੇ ਹੁਸ਼ਿਆਰਪੁਰ ਦੀ ਸ਼ੋਭਾ ਹੈ ਕਹਿਣਾ ਔਰ 35 ਸਾਲ ਹੋ ਗਏ ਆ ਔਰ ਲਗਾਤਾਰ ਮਨ ਨੂੰ ਲੱਗਦਾ ਵੀ ਲਗਾਤਾਰ ਇੱਥੇ ਜਦੋਂ ਮੈਂ ਬਾਹਰ ਨਾ ਹੋਵਾਂ ਮੇਕ ਧਿਆਨ ਦਾ ਮੌਕਾ ਔਰ ਬਾਣੀ ਸੁਣਨ ਦਾ ਮੌਕਾ ਮਿਲਿਆ ਸੋ ਮੈਂ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਗੁਰਤਾ ਗੱਦੀ ਦੇ ਵਸ ਦੀ ਬਹੁਤ-ਬਹੁਤ ਪ੍ਰਧਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮਹਾਨ ਕਿਰਦਾਰ ਹੋਣ ਸ਼ਾਨਪੁਰਿਸ ਕੋਲ ਤਰਫੀ ਦੇ ਗੁਰੂ ਮਹਾਰਾਜ ਚੰਦ ਪਵਾ ਕੇ ਕਰਵਾਇਆ ਜਾ ਰਿਹਾ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਤੇ ਆਪਣੀ ਪੰਜਾਬ ਸਰਕਾਰ ਵੱਲੋਂ ਸੂਬਾ ਸੰਸਦਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਪਰ ਮੇਰਾ ਪਰਮਾਤਮਾ ਅਗੇ ਅਰਦਾਸ ਕਰਦਾ ਕਿ ਪਰਮਾਤਮਾ ਸਭ ਦੇ ਆਪਣਾ ਸ਼ੀਖਾ ਬਣਾਏ ਰੱਖੇ ਸਾਨੂੰ ਗੁਰੂ ਮਹਾਰਾਜ ਦੇ ਦੱਸੇ ਹੋਏ ਰਸਤੇ ਚੱਲਣ ਦਾ ਬਲ ਬਖਸ਼ੇ ਤਾਂ ਕਿ ਇਮਾਨਦਾਰੀ ਨਾਲ ਆਪਣੇ ਦੇ ਦੀ ਸੇਵਾ ਦੇ ਬਸੇ ਅਕਨ 25 ਸੇਵਾ ਵਾਲੇ ਬਸੇ ਅਗੇ ਵਧੀਏ ਤਾਂ ਕਿ ਸਮਾਜ ਦੀ ਇੱਕ ਨਵੇਂ ਸਮਾਜ ਦੀ ਰਚਨਾ ਹੋ ਸਕੇ ਅਤੇ ਸਰਬੱਤ ਦਾ ਭਲਾ ਹੋ ਸਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਸਭ ਨੂੰ ਇਸ ਦਿਨ ਦੀ ਲੱਖ ਲੱਖ ਮੁਬਾਰਕਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਸਲਾਨਾ ਜਿਹੜਾ ਉਹ ਕੀਰਤਨ ਦਰਬਾਰ ਜਿਹੜਾ ਸਜਾਇਆ ਗਿਆ ਹੈ ਮੈਂ ਦੇਖ ਰਹੀ ਆ ਸਮੂਹ ਸੰਗਤਾਂ ਜਿਹੜੀਆਂ ਉਹ ਹਮ ਹਮਾ ਕੇ ਪ੍ਰਭੂ ਪਿਤਾ ਪਰਮਾਤਮਾ ਦਾ ਆਸ਼ੀਰਵਾਦ ਲੈਣ ਆ ਰਹੀਆਂ ਸਰਦਾਰ ਰਜਵਿੰਦਰ ਸਿੰਘ ਜੀ ਜਿਹੜੇ ਕਿ ਹਰ ਸਾਲ ਇਹ ਸੇਵਾ ਲੈਂਦੇ ਆ ਮੈਂ ਪਰਮਾਤਮਾ ਅਗੇ ਅਰਦਾਸ ਕਰਦੀ ਆ ਕਿ ਉਹਨਾਂ ਨੂੰ ਪਰਮਾਤਮਾ ਇਸੇ ਤਰ੍ਹਾਂ ਹਿੰਮਤ ਤੇ ਬਲ ਬਖਸ਼ੇ ਇਸੇ ਤਰ੍ਹਾਂ ਸੰਗਤਾਂ ਹਰ ਸਾਲ ਜਿਹੜਾ ਉਹ ਕੀਰਤਨ ਨਾਲ ਨਿਹਾਲ ਹੁੰਦੀਆਂ ਰਹਿਣ ਪੂਰੇ ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਸਟੇਟਾਂ ਤੋਂ ਜਿਹੜੇ ਕੀਰਤਨ ਜਥੇ ਆ ਉਹ ਆ ਕੇ ਇੱਥੇ ਸੰਗਤਾਂ ਨੂੰ ਜਿਹੜਾ ਕੀਰਤਨ ਨਾਲ ਨਿਹਾਲ ਕਰਦੇ ਆ ਸੋ ਸਮਾਰੀਆਂ ਸੰਗਤਾਂ ਨੂੰ ਸਮੁੱਚੀ ਸੰਗਤ ਨੂੰ ਜਿਹੜਾ ਇਸ ਮਹਾਨ ਕੀਰਤਰ ਦਰਬਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਉਹਨਾਂ ਦੀ ਟੀਮ ਨੂੰ ਵੀ ਪਰਮਾਤਮਾ ਇਸੇ ਤਰ੍ਹਾਂ ਉਹਨਾਂ ਕੋਲੋਂ ਸੇਵਾ ਲੈੰਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਇੱਥੇ ਰੌਸ਼ਨ ਗਰਾਊਂਡ ਵਿਖੇ ਆਏ ਆਂ ਜਿੱਥੇ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ 35 ਵਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗਦੀ ਦਿਵਸ ਨੂੰ ਸਮਰਪਿਤ ਜਿਹੜਾ ਹੈ ਮਹਾਨ ਕੀਰਤਨ ਦਰਬਾਰ ਜਿਹੜਾ ਹੈ ਉਲੀਕਿਆ ਗਿਆ ਹੈ ਬਹੁਤ ਅੱਛੇ ਇਹਨਾਂ ਵੱਲੋਂ ਸਾਰਿਆਂ ਵੱਲੋਂ ਪਰਵੰਧ ਕੀਤੇ ਗਏ ਨੇ ਸੰਗਤ ਬਹੁਤ ਤਾਦਾਦ ਦੇ ਵਿੱਚ ਇੱਥੇ ਆ ਰਹੀ ਹੈ ਤੇ ਮੇਰੀ ਸਾਰੇ ਜ਼ਿਲ੍ਹਾ ਹੁਸ਼ਿਆਰਪੁਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਵੇਰੇ 4 ਵਜੇ ਤੱਕ ਜਿਹੜਾ ਹੈ ਇਹ ਕੀਰਤਨ ਸਮਾਗਮ ਚੱਲੇਗਾ ਤੁਸੀਂ ਵੀ ਸਾਰੇ ਆਪਣੇ ਪਰਿਵਾਰ ਸਮੇਤ ਇੱਥੇ ਹਾਜ਼ਰੀ ਭਰੋ ਜੀ ਧ ਵਾਹਿਗੁਰੂ ਜੀ ਕੀ ਫਤਿਹ ਹੁਸ਼ਿਆਰਪੁਰ ਫਰਸਟ ਲਾਈਵ ਦੇਖ ਰਹੇ ਹਾਂ ਸੰਗਤਾਂ ਨੂੰ 35ਵੇਂ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਦੀ ਲੱਖ ਲੱਖ ਵਧਾਈ ਹੋਵੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ 35ਵੇਂ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਸੰਤਨੂਪ ਸਿੰਘ ਜੀ ਉਹਨਾਂ ਸਾਹਿਬ ਵਾਲੇ ਅਤੇ ਸਿੱਖ ਬਲ ਫਿਰ ਸੁਸਾਇਟੀ ਹਰਪੁਰ ਵੱਲੋਂ ਕਰਵਾਇਆ ਜਾ ਰਿਹਾ ਹੈ ਜੋ ਕਿ ਅੱਜ ਸ਼ਾਮ 6 ਵਜੇ ਤੋਂ ਸ਼ੁਰੂਆਤ ਹੋ ਕੇ ਸਵੇਰੇ ਅੰਮ੍ਰਿਤ ਵੇਲੇ ਤੱਕ ਪੰਤ ਪ੍ਰਸਿੱਧ ਕੀਰਤਨੀ ਜਥੇ ਜੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਇੱਥੇ ਪਹੁੰਚੇ ਨੇ ਉਹ ਕੀਰਤਨ ਦੁਆਰਾ ਸੰਤਾਂ ਨੂੰ ਨਿਹਾਲ ਕਰ ਰਹੇ ਨੇ ਅਸੀਂ ਪੰਜਾਬ ਦੀਆਂ ਅਦੇਸ਼ਾਂ ਵਿੱਚੋਂ ਆਈਆਂ ਹੋਈਆਂ ਸੰਗਤਾਂ ਦਾ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਕਿ ਸੁਸਾਇਟੀ ਨੂੰ ਸਹਿਯੋਗ ਕਰਦੀਆਂ ਨੇ ਔਰ ਕੀਰਤਨ ਦਰਬਾਰ ਦੇ ਵਿੱਚ ਹਾਜ਼ਰੀ ਭਰਦੇ ਨੇ ਔਰ ਅਸੀਂ ਸੁਸਾਇਟੀ ਮੈਂਬਰ ਸੰਗਤਾਂ ਤੋਂ ਖੇਮਾ ਦੇ ਵੀ ਜਾਚਕ ਹਾਂ ਆਪਣੇ ਵੱਲੋਂ ਪ੍ਰਬੰਧ ਬਹੁਤ ਵੱਡੇ ਕਰੀਦੇ ਆ ਪਰ ਫੇਰ ਵੀ ਕਾਫੀ ਘਟ ਰਹਿ ਜਾਂਦੀ ਆ ਅਸੀਂ ਭੁੱਲਣਹਾਰ ਆਂ ਔਰ ਸੰਕਤਾ ਸੰਤਾ ਸੰਕਤਾ ਦਾ ਆਸ਼ੀਰਵਾਦ ਸਾਡੇ ਸਿਰ ਤੇ ਆ ਔਰ ਇਹ ਜੋ ਸਮਾਗਮਾ ਨਿਰੰਤਰ ਆਉਣ ਵਾਲੇ ਸਾਲਾਂ ਵਿੱਚ ਵੀ ਇਸੇ ਤਰ੍ਹਾਂ ਤੁਹਾਡੇ ਸਹਿਯੋਗ ਨਾਲ ਚੱਲਦਾ ਰਹੇਗਾ ਇੱਕ ਵਾਰ ਫੇਰ ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਖ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਵੱਲੋਂ ਇਹ 34-35 ਸਾਲ ਲਗਾਤਾਰ ਹਰ ਸਾਲ ਕੀਰਤਨ ਦਰਬਾਰ ਸਜਾਇਆ ਜਾਂਦਾ ਔਰ ਇਹਦੇ ਚ ਵਿਸ਼ੇਸ਼ ਰੂਪ ਚ ਅਜਵਿੰਦਰ ਸਿੰਘ ਜੀ ਨੇ ਜਿਹੜੀ ਇਹ ਪਹਿਸ ਪਾਈ ਸੀ ਸ਼ੁਰੂ ਕੀਤੀ ਸੀ ਉਸ ਦਾ ਨਰਵਾ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਸਾਥੀਆਂ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਆਪਣੀ ਪੱਖੂ ਵੀ ਨਿਭਾਈ ਜਾ ਰਹੀ ਹੈ ਔਰ ਲੋਕਾਂ ਦੇ ਨਾਲ ਇਹ ਬੜੀ ਸ਼ਰਧਾ ਦੇ ਨਾਲ ਬੜੇ ਪਿਆਰ ਦੇ ਨਾਲ ਇਹ ਜਿਹੜਾ ਹਰ ਸਾਲ ਕੀਰਤਨ ਦਰਬਾਰ ਹੁੰਦਾ ਔਰ ਇਹਦੀ ਆਪਣੀ ਇੱਕ ਲਾਖੇ ਜਣੀ ਆ ਖੱਤੀ ਆ ਔਰ ਇਹਦੇ ਨਾਲ ਬੜਾ ਸ਼ਾਂਤੀ ਵੀ ਮਿਲਦੀ ਆ ਤੋਂ ਇੱਥੇ ਪਾਕੀ ਸੰਗਤ ਸਿਰਫ ਹੋਣੀ ਆਈ ਆ ਉਸੇ ਤਰ੍ਹਾਂ ਮੈਂ ਵੀ ਇੱਥੇ ਨਤਮਸਤਕ ਹੋਣ ਦੇ ਲਈ ਆਇਆ ਔਰ ਇਸ ਕੀਰਤਨ ਦਾ ਆਨੰਦ ਮਾਣਿਆ ਵਾਹਿਗੁਰੂ ਅਗੇ ਅਰਦਾਸ ਬੇਨਤੀ ਕਰਾਂਗੇ ਕਿ ਸਿੱਖ ਵੈਲਫੇਅਰ ਸੁਸਾਇਟੀ ਅਮਰਖਰ ਨੂੰ ਅਮੇਰਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਇਸੇ ਤਰ੍ਹਾਂ ਹੀ ਕਿ ਸੰਗਤਾਂ ਨੂੰ ਧਰਮ ਦੇ ਨਾਲ ਜੋੜ ਕੇ ਆਪਣੇ ਪੰਥ ਨਾਲ ਜੋੜ ਕੇ ਉਹਨਾਂ ਨੂੰ ਹੋਰ ਫੇਜ਼ ਦਿੰਦੇ ਰਹਿਣ ਇਸੇ ਸ਼ੁਭ ਕਾਮਨਾ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਮੈਂ ਸਤਵੰਤ ਸਿੰਘ ਸਿਆਣ ਆਮ ਆਦਮੀ ਪਾਰਟੀ ਤੋਂ ਮੈਂ ਲੱਖ ਲੱਖ ਵਧਾਈ ਪੇਸ਼ ਕਰਦਾ ਸੰਤ ਅਨੂਕ ਸਿੰਘ ਜੀ ਤੇ ਸਿੱਖ ਵੈਲਫੇਅਰ ਸੁਸਾਇਟੀ ਨੂੰ ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਅੰਤਰਰਾਸ਼ਟਰੀ ਮਹਾਨ ਕੀਰਤਨ ਦਰਬਾਰ ਕਰਵਾਉਂਦੇ ਨੇ ਔਰ ਅੱਜ ਦੇ ਦਿਨ ਕੀਰਤਨ ਦਰਬਾਰ ਹੋ ਰਿਹਾ ਸਾਰੀਆਂ ਸੰਗਤਾਂ ਲਾਹਾ ਪ੍ਰਾਪਤ ਕਰ ਰਹੀਆਂ ਔਰ ਨਾਮ ਲੈਵਾ ਜਿਹੜੀਆਂ ਸੰਗਤਾਂ ਉਹ ਸੇਵਾ ਕਰ ਰਹੀਆਂ ਜਿੱਥੇ ਸੇਵਾ ਕਰ ਰਹੀਆਂ ਉੱਥੇ ਇੰਨਾ ਹਮ ਹਮ ਦਾ ਇਕੱਠ ਅੱਜ ਇੰਟਰਨੈਸ਼ਨਲ ਕੀਰਤਨ ਦਰਬਾਰ ਦੇ ਵਿੱਚ ਹੋਇਆ ਔਰ ਬਹੁਤ ਵਧੀਆ ਜਿਹੜੇ ਕੀਰਤਨੀਏ ਔਰ ਕਥਾਵਾਚਕ ਜਿਹੜੇ ਆ ਉਹ ਇੱਥੇ ਆਪਣਾ ਕੀਰਤਨ ਨਾਲ ਨਿਹਾਲ ਕਰ ਰਹੇ ਨੇ ਕਥਾ ਵਿਚਾਰਾਂ ਨਾਲ ਨਿਹਾਲ ਕਰ ਰਹੇ ਨੇ ਮੈਂ ਸਾਰੀ ਸਿੱਖ ਵੈਲਫੇਅਰ ਸੁਸਾਇਟੀ ਦੀ ਟੀਮ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹੋਇਆ ਅਰਦਾਸ ਕਰਦਾ ਕਿ ਇਹ ਜੱਥਾ ਸਿੱਖ ਵੈਲਫੇਅਰ ਸੁਸਾਇਟੀ ਹਮੇਸ਼ਾ ਹੀ ਹਰ ਸਾਲ ਐਦਾਂ ਹੀ ਸਿੱਖ ਸੰਗਤ ਦੀ ਸੇਵਾ ਕਰਦੀ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨ ਹੈ ਪ੍ਰਤੱਖ ਗੁਰੂ ਨਸਤਾਰੇ ਸਾਹਿਬ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗਦੀ ਦਿਵਸ ਅੱਜ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਰੋਸ਼ਨ ਗਰਾਉਂਡ ਵਿਖੇ ਹਰ ਸਾਲ ਦੀ ਤਰ੍ਹਾਂ 35ਵਾਂ ਇਹ ਗੁਰਮਤ ਸਮਾਗਮ ਕਰਵਾਇਆ ਜਾ ਰਿਹਾ ਹੈ। ਸੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ ਸੀ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਸਮਝ ਕਰਕੇ ਨਮਸਕਾਰ ਕਰਨੀ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦਾ ਬਹੁਤ ਵੱਡਾ ਲੰਮਾ ਇਤਿਹਾਸ ਹੈ। ਗੁਰੂ ਨਾਨਕ ਪਾਸ਼ਾ ਮਹਾਰਾਜ ਜੀ ਨੇ ਸ੍ਰੀ ਸੁਲਤਾਨਪੁਰ ਸਾਹਿਬ ਜੀ ਦੀ ਧਰਤੀ ਤੋਂ ਮੁਣ ਮੰਤਰ ਦਾ ਜਾਪ ਤੁਰ ਦਰਗਾਹ ਵਿੱਚੋਂ ਲਿਆ ਕੇ ਗੁਰੂਕਿਆਂ ਸੰਗਤਾਂ ਨੂੰ ਦਿੱਤਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਅਰੰਭਤਾ ਸ੍ਰੀ ਸੁਲਤਾਨਪੁਰ ਸਾਹਿਬ ਜੀ ਤੋਂ ਹੋਈ ਧੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਤੋਂ ਲੈ ਕਰਕੇ ਧੰ ਗੁਰੂ ਕਲਗੀ ਤਰਪਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੱਕ ਸੱਚੇ ਪਾਤਸ਼ਾਹ ਧੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਸੰਪੂਰਨਤਾ ਤੱਕ ਸ੍ਰੀ ਦਮਦਮਾ ਸਾਹਿਬ ਵਿਖੇ ਹੋਈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਗੁਰਪੁਰ ਪਨਾਏ ਜਾਂਦੇ ਹਨ ਪਹਿਲਾ ਪ੍ਰਕਾਸ਼ ਗੁਰਪੁਰਬ ਦੂਸਰਾ ਸਪੂਰਨਤਾ ਦਿਸ ਅਤੇ ਤੀਸਰਾ ਗੁਰਤਾ ਗਦੀ ਦਿਵਸ ਜੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਖਤ ਸ੍ਰੀ ਹਜੂਰ ਸਾਹਿਬ ਜਾ ਕੇ ਕੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਖਾਲਸੇ ਨੂੰ ਹੁਕਮ ਕੀਤਾ ਸੀ ਆਗਿਆ ਪਈ ਅਕਾਲ ਕੀ ਤਾਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਯੋ ਗ੍ਰੰਥ ਸ਼ਬਦ ਗੁਰੂ ਦੇ ਨਾਲ ਜੋੜ ਨਾ ਕੀਤਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਹਿਲੇ ਜਾਮੇ ਵਿੱਚ ਮਹਾਰਾਜ ਜੀ ਨੇ ਵਚਨ ਕਰ ਦਿੱਤੇ ਸੀ ਜਦੋਂ ਸਿੱਧਾ ਨੇ ਪੁੱਛਿਆ ਤੁਹਾਡਾ ਗੁਰੂ ਕੌਣ ਹੈ ਇਹਦੇ ਤੁਸੀਂ ਚੇਲੇ ਹੋ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਵਚਨ ਕੀਤਾ ਸੀ ਕਿ ਸ਼ਬਦ ਗੁਰੂ ਸੁੱਟ ਤੁਣ ਚੇਲਾ ਤੇ ਅੱਗੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨ ਹੈ ਪ੍ਰਤੱਖ ਗੁਰੂ ਨਿਸਤਾਰੇ ਵਾਹ ਵਾਹ ਵਾਣੀ ਰੰਕਾਰ ਹੈ ਤੇ ਜੇਵੜ ਵਰ ਨਾ ਕੋਏ ਆਓ ਸਾਰੇ ਆਪਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਚਾਨਣ ਨਾਲ ਜੁੜੀਏ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਸਾਂਝਾ ਉਪਦੇਸ਼ ਖੱਤਰੀ ਬ੍ਰਾਹਮਣ ਸੂਤ ਵਾਇਸ ਉਪਦੇਸ਼ ਚ ਵਰ ਨਾ ਕੋ ਸਾਂਝਾ ਸਭੇ ਸਾਂਝੀ ਵਾਰਸ ਦਾਇਨ ਤੋ ਕਿਸੇ ਨਾ ਦਿਸੇ ਮਹਾਰਾਜੋ ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ ਕੋਣ ਭਲੇ ਕੋ ਮੰਦੇ ਸਮੁੱਚੀ ਮਨੁੱਖਤਾ ਵਾਸਤੇ ਸਾਂਝਾ ਉਪਦੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਕਿਸੇ ਨਾਲ ਕੋਈ ਭੇਦ ਭਾਵ ਨਹੀਂ ਕੋਈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹ ਕੇ ਇਸ ਭਾਵ ਸਾਗਰ ਤੋਂ ਪਾਰ ਹੋ ਸਕਦਾ ਹੈ ਸੋ ਦਾਸ ਵੱਲੋਂ ਸਿੱਖ ਵੈਲਫੇਅਰ ਸੁਸਾਇਟੀ ਦਾ ਅਤੇ ਸਮੂਹ ਸੰਗਤਾਂ ਦਾ ਸਮੂਹ ਪੱਤਰਕਾਰ ਵੀਰਾਂ ਦਾ ਧੰਨਵਾਦ ਹੈ ਉਥੇ ਸਹਿਬਜ਼ਾਦਾ ਬਾਬਾ ਫਤਿਹ ਸਿੰਘ ਵੈਲਫੇਅਰ ਸੋਸਾਇਟੀ ਵੱਲੋਂ ਉਹਦਿਆਂ ਦਾ ਲੰਗਰ ਲਾਇਆ ਗਿਆ ਹੈ ਸੋ ਸਾਧ ਸੰਗਤ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ